ਜੈਕਾਰਾ ਲਾਉਂਦੇ ਨਹੀਂ ਖਿੱਚਣੀ ਆ।
ਸਾਰੇ ਆ ਗਏ ਨੇ।
ਬੋਲੇ ਸੋ ਨਿਹਾਲ। ਦੁਬਾਰਾ ਫਿਰ ਕਹੋ ਇੱਕ, ਬੋਲੇ ਸੋ ਨਿਹਾਲ।
ਰਾਮ ਸਿੰਘ ਜੀ ਆਵੇ ਚੰਗਾ ਪੰਥ ਤੋਂ ਵੱਡਾ ਵੱਡਾ ਭਰਤੀ ਹੋ ਗਿਆ। ਇਹ ਪੋਸਟ ਗ੍ਰੈਜੂਏਟ ਪੰਥ ਦਾ, ਪੋਸਟ ਗ੍ਰੈਜੂਏਟ ਪੰਥ ਦਾ, ਇਹ ਪੀਐਚਡੀ ਵਾਲਾ, ਉਹ ਪੋਸਟ ਗ੍ਰੈਜੂਏਟ ਆ ਗਿਆ।
ਇਹ ਸਰਕਾਰ ਦਾ ਰੰਗ।
ਸੁਰਿੰਦਰ ਸਿੰਘ ਜੀ ਮਟੌਰ ਸਾਹਿਬ ਦਾ ਬਾਬਾ ਇੱਧਰ।
ਇਹਨਾਂ ਨੂੰ ਸਾਰਿਆਂ ਨੂੰ ਇੱਥੇ ਖੜ੍ਹ ਇਕੱਠੀ ਫੋਟੋ ਖਿਚਾ ਦਿੰਦੇ ਆ।
ਠੀਕ ਹੈ।
ਇਹਦੇ ਪਰਚੀ
ਅਟਾਰੀ ਤੋਂ ਭਰਤਗੜ੍ਹ।
ਹਰਮੀਤ ਸਿੰਘ ਜੀ ਕਾਨੂੰਗੋ।
ਆ ਆ ਆ ਲਓ, ਆਇਆ ਸੀ ਕੰਮ ਆ ਆ।
ਅੱਛਾ, ਬੋਲੇ ਸੋ ਨਿਹਾਲ। ਆ ਵੇਖੋ, ਦਸ ਰੁਪਏ ਨਾਲ ਹੀ ਆ ਗਈ।
ਬਾਬਾ ਜੀ, ਬਾਬਾ।
ਹਾਂਜੀ, ਬਾਬਾ।
ਚਲੋ ਚਾਵਲਾ ਸਾਹਿਬ ਵਿੱਚ।
ਬਾਬੇ।
ਠੀਕ ਹੈ। ਬਾਬੇ ਤੋਂ ਸੌ, ਬਾਬੇ ਸੌ।
ਪੱਚੀ ਕਾਪੀਆਂ ਨੇ।
ਠੀਕ ਹੈ ਜੀ। ਕੁਲਵਿੰਦਰ ਸਿੰਘ ਡੈਡੀ।
ਸੁਰਿੰਦਰ ਸਿੰਘ ਡੈਣੀ।
ਨਵੇਂ ਕਿ ਪੁਰਾਣੇ?
ਚਾਵਲਾ ਸਾਹਿਬ ਜੀ, ਰੁਪਈਏ ਦਸ ਲੈ ਲਓ, ਤੁਹਾਡਾ ਧੰਨਵਾਦ।
ਇਹ ਭਗੜੀ।
ਪਹਿਲਾਂ ਕੱਲਾ ਆਜ਼ਾਦ ਸਿੱਖ ਹਸਤੀ ਨੂੰ ਉਭਾਰਨਾ ਸੀ। ਜਿਹੜੀ ਪਾਰਟੀ ਦਾ ਕੰਮ ਪਹਿਲਾਂ ਕੱਲਾ ਗੁਰਦੁਆਰਾ ਸਾਹਿਬਾਨਾਂ ਦੀ ਸਾਂਭ ਸੰਭਾਲ ਕਰਨਾ ਸੀ, ਉਹ ਬਰਨਾਲਾ ਸਾਹਿਬ ਦੇ ਐਫੀਡੇਵਿਟ ਨੇ ਉਹਦੀ ਪੋਲੀਟੀਕਲ ਫਾਰਮੇਸ਼ਨ ਚੇਂਜ ਕੀਤੀ ਤੇ ਉਹ ਪਾਰਟੀ ਨੂੰ ਸੈਕੂਲਰ ਬਣਾਇਆ। ਤੇ ਜਿਹੜੀ ਪਾਰਟੀ ਦੇ ਵਿੱਚ ਪਹਿਲਾਂ ਕੱਲਾ ਗੁਰਸਿੱਖ ਬੱਚਾ ਬੱਚੀ ਜਿਹੜਾ ਬਾਲਕ ਹੋਵੇ, ਪਤਿਤ ਨਾ ਹੋਵੇ, ਕੱਲਾ ਉਹੀ ਮੈਂਬਰ ਬਣ ਸਕਦਾ ਸੀ, ਅੱਜ ਉਹ ਸਾਰਿਆਂ ਦੇ ਲਈ ਖੁੱਲੀ ਹੈ ਕਿ ਪਾਰਟੀ ਤਾਂ ਸਭ ਤੋਂ ਵੱਡਾ ਯੋਗਦਾਨ ਇਹ ਹੈ ਕਿ ਇੱਕ ਬੰਦਾ ਸੌ ਬੰਦੇ ਦੀ ਉਸ ਟੀਮ ਦੀ ਅਗਵਾਈ ਕਰਕੇ ਪਾਰਟੀ ਦੇ ਨਾਲ ਜੁੜ ਰਿਹਾ ਹੈ, ਜਿਹੜੀ ਕਿ ਕੱਲ੍ਹ ਨੂੰ ਪਾਰਟੀ ਨੂੰ ਮਜ਼ਬੂਤੀ ਦੇਊਗੀ। ਤੇ ਤੁਹਾਡੀ ਧਿਰ ਨਹੀਂ, ਤੁਹਾਡੀ ਸੁਣਵਾਈ ਪਾਰਟੀ ਦੇ ਵਿੱਚ ਆਪੋ ਆਪ ਕਰਾ ਦੇਣੀ, ਜਿਹੜੇ ਬੰਦੇ ਦੇ ਨਾਲ ਇੰਨੇ ਬੰਦੇ ਜੁੜੇ ਹੋਏ ਨੇ, ਕਿਉਂਕਿ ਪਾਰਟੀ ਨੂੰ ਤਾਂ ਵੋਟ ਬੈਂਕ ਹੈ। ਤੇ ਜੇ ਤੁਸੀਂ ਜੈਨੂਇਨ ਵੋਟ ਬੈਂਕ ਆਪਣੇ ਨਾਲ ਜੋੜ ਕੇ ਖੜੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਕੋਈ ਗੱਲ ਅਣਗੌਲੀ ਹੋ ਸਕਦੀ।
ਬੋਲੇ ਸੋ ਨਿਹਾਲ।
ਕਿਉਂਕਿ ਵਕੀਲ ਦੇ ਤੌਰ ਤੇ ਕਈ ਚੀਜ਼ਾਂ ਨੂੰ ਮੈਂ ਦੇਖਦਾ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਤੁਹਾਨੂੰ ਉਹ ਗੱਲਾਂ ਜ਼ਰੂਰ ਦੱਸ ਕੇ ਜਾਵਾਂ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੈ, ਸ਼੍ਰੋਮਣੀ ਅਕਾਲੀ ਦਲ ਬਤੌਰ ਪੋਲੀਟੀਕਲ ਪਾਰਟੀ ਇਲੈਕਸ਼ਨ ਕਮਿਸ਼ਨ ਦੇ ਨਾਲ ਰਜਿਸਟਰਡ ਪਾਰਟੀ, ਔਰ ਕੋਈ ਵੀ ਜਿਹੜੀ ਰਜਿਸਟਰਡ ਪਾਰਟੀ ਹੈ ਉਹਨੂੰ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਦੇ ਮੁਤਾਬਕ ਹੀ ਚੱਲਣਾ ਪੈਂਦਾ ਹੈ। ਔਰ ਕਈ ਮਨਾਂ ਦੇ ਵਿੱਚ ਵਿਚਾਰ ਆਉਂਦੇ ਨੇ, ਕਈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਨੇ ਉਹ ਗੱਲਾਂ ਖੜੀਆਂ ਕਰਕੇ ਕਰਦੇ ਨੇ ਕਿ ਜੀ ਇਹਦੇ ਤਾਂ ਪਹਿਲਾਂ ਤਖਤ ਸਾਹਿਬ ਤੋਂ ਫੈਸਲੇ ਹੁੰਦੇ ਰਹੇ, ਫੈਸਲੇ ਹੁੰਦੇ ਰਹੇ, ਅਠੱਤਰ ਦੇ ਵਿੱਚ ਇਦਾਂ ਹੋਇਆ, ਉਸ ਤੋਂ ਪਹਿਲਾਂ ਇਦਾਂ ਹੋਇਆ। ਦੇਖੋ, ਮੈਂ ਬਹੁਤ ਸੀਮਿਤ ਸਮੇਂ ਦੇ ਵਿੱਚ ਕੁਝ ਗੱਲਾਂ ਕਰੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗਠਨ ਹੈ ਉਹ ਆਜ਼ਾਦੀ ਤੋਂ ਪਹਿਲਾਂ ਹੋਇਆ। ਭਾਰਤ ਆਜ਼ਾਦ ਹੋਇਆ, ਉਸ ਤੋਂ ਬਾਅਦ ਭਾਰਤ ਦਾ ਸੰਵਿਧਾਨ ਬਣਿਆ, ਤੇ ਜਦੋਂ ਬਾਬਾ ਸਾਹਿਬ ਅੰਬੇਦਕਰ ਨੇ ਭਾਰਤ ਦਾ ਸੰਵਿਧਾਨ ਬਣਾਇਆ ਉਹਦੇ 'ਚ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਇਹ ਦੋ ਸ਼ਬਦ ਨਹੀਂ ਸੀ। ਇਹ ਸ਼ਬਦ forty second amendment ਨਾਲ ਚੁਹੱਤਰ ਦੇ ਵਿੱਚ ਐਡ ਹੋਏ। ਸੋ ਉਸ ਤੋਂ ਪਹਿਲਾਂ ਕਿਸੇ ਵੀ ਪਾਰਟੀ ਲਈ ਧਰਮ ਦੀ ਗੱਲ ਕਰਨੀ, ਧਰਮ ਦੇ ਚਿੰਨ੍ਹ ਵਰਤਣੇ ਇਹ ਬਹੁਤ ਸੁਖਾਲਾ ਸੀ। ਔਰ ਜਿਹੜਾ ਸਾਡਾ ਪੁਰਾਣਾ ਸੰਵਿਧਾਨ ਹੈ, ਤੁਸੀਂ ਸਾਰਿਆਂ ਨੇ ਦੇਖਿਆ ਕਿ ਉੱਥੇ ਤਾਂ ਖੰਡੇ, ਕਿਰਪਾਨਾਂ ਸੀ, ਸਾਰਾ ਕੁਝ ਹੀ ਵਰਤਦੇ ਸੀ। ਇਹ ਚੀਜ਼ਾਂ ਸਾਨੂੰ
ਵੀ ਦਿੰਦਾ ਔਰ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਮੈਂ ਸਮਝਦਾ ਕਿ ਜਦੋਂ ਯੂਥ ਦਾ ਆਗੂ ਆਬਜ਼ਰਵਰ ਬਣ ਕੇ ਆਉਂਦਾ ਤੇ ਸੰਦੀਪ ਹੋਰਾਂ ਦਾ ਵੀ ਮੈਂ ਦੇਖਦਾ ਉਦੋਂ ਦਾ, ਇੱਧਰ ਕਰਮਾਂ ਵਾਲੇ ਵੀ ਬੈਠੇ ਸੀ, ਸੁਖਬੀਰ ਹਰੀ ਵੀ, ਬਾਕੀ ਵੀ ਪਿੱਛੇ ਨੌਜਵਾਨ ਬੈਠੇ ਆ, ਤੇ ਮੈਂ ਦੇਖਿਆ ਥੋੜ੍ਹਾ ਥੋੜ੍ਹਾ ਸਪੀਡ ਦਾ ਫਰਕ ਯੂਥ ਵਾਲਿਆਂ ਦਾ ਵੀ ਪਿਆ ਤੇ ਥੋੜ੍ਹਾ ਨੌਜਵਾਨ ਆਬਜ਼ਰਵਰ ਹੈ। ਇਸ ਕਰਕੇ ਆਸ ਰੱਖਦੇ ਹਾਂ ਕਿ ਐਤਕੀ ਹੁਣ ਬੁੱਢਾ ਦਲ ਦਾ ਤੇ ਤਰਨਾ ਦਲ ਦਾ ਮੁਕਾਬਲਾ ਹੀ ਐਤਕੀ ਦੇਖ ਲੈਂਦੇ ਹਾਂ ਕਿ ਹੁਣ ਪੁਰਾਣਿਆਂ ਨੇ ਤੇ ਕੰਮ ਅੱਗੇ ਵੀ ਬਹੁਤ ਕੀਤਾ, ਕਿਉਂਕਿ ਉਹਨਾਂ ਨੂੰ ਤਾਂ ਵੈਸੇ ਕੋਈ ਸਰਟੀਫਿਕੇਟ ਦੀ ਲੋੜ ਨਹੀਂ। ਇਹ ਸਾਹਿਬ ਦੇ ਆਉਣ ਦੇ ਨਾਲ ਜਿਹੜਾ ਯੂਥ ਦਾ ਜੋਸ਼ ਹੈ, ਕਿਉਂਕਿ ਸਾਨੂੰ ਥੋੜ੍ਹੀ ਜਿਹੀ ਕਮੀ ਮਹਿਸੂਸ ਹੋਈ। ਇੱਕ ਤਾਂ ਹੈ ਕਿ ਆਪਣੇ ਬੱਚੇ ਵੈਸੇ ਵੀ ਬਹੁਤੇ ਵਿਦੇਸ਼ਾਂ 'ਚ ਚਲੇ ਗਏ ਤੇ ਗਿਣਤੀ ਘੱਟ ਰਹਿ ਗਈ। ਬਹੁਤੇ ਪਿੰਡਾਂ ਦੇ ਵਿੱਚ ਇਹ ਵੀ ਆਪਣੀ ਜੇ ਬਾਹਰ ਗਿਣਤੀ ਬਹੁਤ ਗਈ ਹੈ, ਸ਼ਹਿਰਾਂ ਦੇ ਵਿੱਚੋਂ ਵੀ ਗਏ, ਪਿੰਡਾਂ ਦੇ ਵਿੱਚੋਂ ਵੀ ਗਏ ਆ, ਪਰ ਜੇ ਕੁੱਲ ਮਿਲਾਈਏ ਤੇ ਆਪਾਂ ਨੂੰ ਅਕਾਲੀ ਦਲ ਨੂੰ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਨੌਜਵਾਨ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਸਾਰਾ ਕੁਝ ਸੰਭਾਲਣਾ ਹੁੰਦਾ, ਉਹ ਉਹਨੂੰ ਪਤਾ ਕਿ ਮੈਂ ਮੈਂਬਰ ਪਾਰਟੀ ਦਾ ਬਣ ਰਿਹਾ। ਮੈਂ ਅਕਾਲੀ ਦਲ ਦੇ ਵਿਧਾਨ ਦਾ ਪਾਬੰਦ ਰਹਾਂਗਾ ਜਾਂ ਰਹਾਂਗੀ ਅਤੇ ਪ੍ਰਧਾਨ ਸਾਹਿਬ ਦੇ ਹਰ ਹੁਕਮ ਦੀ ਪਾਲਣਾ ਕਰਾਂਗਾ ਕਰਾਂਗੀ। ਮੈਂਬਰਸ਼ਿਪ ਚੰਦਾ ਦਸ ਰੁਪਏ ਪਾਰਟੀ ਨੇ ਪ੍ਰਾਪਤ ਕਰ ਲਿਆ। ਇਹ ਚੀਜ਼ ਉਹ ਲਿਖ ਕੇ ਜਿਹੜਾ ਤੇ ਫਿਰ ਜਿਹੜਾ ਦਸਤਖਤ ਕਰਦਾ ਤੇ ਫਿਰ ਆ ਤੁਸੀਂ ਸੱਜੇ ਹੱਥ ਦੀ ਕੱਟ ਕੇ ਉਹਨੂੰ ਦੇ ਦਿੰਦੇ ਹੋ ਵੀ ਇਹ ਤੇਰੀ ਮੈਂਬਰਸ਼ਿਪ ਦਾ ਸਰਟੀਫਿਕੇਟ ਆ, ਕਿ ਇਹ ਤੁਸੀਂ ਆਪਣੇ ਕੋਲ ਰੱਖੋ ਵੀ ਇਹ ਤੁਹਾਡਾ ਪੰਜ ਸਾਲ ਵਾਸਤੇ ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣ। ਤੇ ਮੇਰੀ ਕਈ ਸਾਡੇ ਸਾਥੀ ਬੈਠੇ ਆ ਜਿਹੜੇ ਕਹਿਣਗੇ ਵੀ ਚੱਲ ਹਜ਼ਾਰ ਰੁਪਇਆ ਮੈਂ ਜੇਬ ਚੋਂ ਪਾ ਦਿਆਂਗਾ, ਪਰ ਬਾਬਾ ਜੀ ਉਹ ਲੰਗਰ ਵਾਲੀ ਗੱਲ ਹੈ ਕਿ ਭਾਵੇਂ ਇੱਕ ਬੰਦਾ ਬੋਰੀ ਦੇ ਸਕਦਾ ਹੁੰਦਾ, ਪਰ ਸੰਤ ਮਹਾਂਪੁਰਖ ਇਹ ਕਹਿੰਦੇ ਹੁੰਦੇ ਵੀ ਕੌਲੀ ਕੌਲੀ ਜੇ ਪਵੇ ਤੇ ਉਹਦੇ ਨਾਲ ਦੀ ਰੀਸ ਕੋਈ ਨਹੀਂ, ਕਿਉਂਕਿ ਭਾਵਨਾ ਹੁੰਦੀ। ਜਦੋਂ ਦਸ ਰੁਪਏ ਬੰਦਾ ਜੇਬ ਚੋਂ ਦਿੰਦਾ ਨਾ, ਉਦੋਂ ਉਹਦੀ ਭਾਵਨਾ ਜਿਹੜੀ ਪਾਰਟੀ ਦੇ ਨਾਲ ਜਿਹੜਾ ਹਿੱਸਾ ਪੈਂਦਾ, ਉਹਨੂੰ ਉਸ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਕਿ ਮੈਂ ਦਸ ਰੁਪਏ ਦਿੱਤੇ ਆ, ਪਾਰਟੀ ਦਾ ਚੰਦਾ ਭਰਿਆ ਤੇ ਮੈਂ ਫੇਰ ਪਾਰਟੀ ਦਾ ਮੈਂਬਰ ਬਣਿਆ। ਇਸ ਕਰਕੇ ਕੋਸ਼ਿਸ਼ ਕਰੋ, ਕਈ ਵਾਰੀ ਆਪਾਂ ਸੰਗ ਜਾਂਦੇ ਹਾਂ ਵੀ ਹੁਣ ਕੀ ਲੈਣੇ ਆ, ਕਿਉਂਕਿ ਦਸ ਰੁਪਏ ਦਾ ਹੁਣ ਕੋਈ ਬਹੁਤੀ ਜ਼ਿਆਦਾ ਵੈਲਿਊ ਨਹੀਂ ਰਹਿ ਗਈ। ਤੇ ਇੱਕ ਜਿੰਨੇ ਘਰ ਦੇ ਮੈਂਬਰ ਆ, ਅਠਾਰਾਂ ਸਾਲ ਤੋਂ ਵੱਧ ਲੜਕਾ ਹੋਵੇ ਲੜਕੀ ਹੋਵੇ, ਜਿਹੜੇ ਆਪਣੇ ਪਰਿਵਾਰ ਆ, ਉਹ ਸਾਰੇ ਮੈਂਬਰ ਬਣ ਸਕਦੇ। ਕਿਉਂਕਿ ਵੈਸੇ ਤੇ ਸਾਰੀ ਉਮਰ ਹੀ ਤੇ ਚੌਵੀ ਘੰਟੇ ਹੀ ਪੰਥ ਵਾਸਤੇ ਅਰਦਾਸਾਂ ਕਰਦੇ ਆ, ਪਰ ਉਚੇਚੇ ਤੌਰ ਤੇ ਅਸੀਸ ਦੇਣ ਵਾਸਤੇ ਉਹ ਵੀ ਪਹੁੰਚੇ ਆ, ਉਹਨਾਂ ਨੇ ਸੰਬੋਧਨ ਵੀ ਕੀਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਕਰਦਾ ਔਰ ਪਾਰਟੀ ਦੇ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਕਿ ਸਾਨੂੰ ਇੱਕ ਨੌਜਵਾਨ ਤੇ ਅਗਾਂਹ ਵਧੂ ਜਿਹੜਾ ਪਾਰਟੀ ਦਾ ਆਗੂ ਹੈ, ਜਿਹੜੇ ਮੁੱਖ ਬੁਲਾਰੇ ਵੀ ਆ, ਸਾਰੇ ਤੁਸੀਂ ਰੋਜ਼ ਟੈਲੀਵਿਜ਼ਨ ਦੇ ਉੱਤੇ ਉਹਨਾਂ ਦੇ ਦਰਸ਼ਨ ਕਰਦੇ ਹੋ। ਅੱਜ ਕੱਲ੍ਹ ਬਹੁਤ ਸਾਰੀਆਂ ਸ਼ਕਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਤਿਆਰ ਕਰਕੇ ਤੇ ਮੀਡੀਆ ਦੇ ਵਿੱਚ, ਚੈਨਲਾਂ ਦੇ ਵਿੱਚ ਭੇਜੀਆਂ ਜਾਂਦੀਆਂ। ਬੰਦਾ ਕਹਿੰਦਾ ਸੀ ਕਿ ਮੈਂ ਸੁਰੱਖਿਆ ਨਹੀਂ ਲੈਣੀ, ਅਸੀਂ ਲਾਲ ਬੱਤੀ ਨਹੀਂ ਲਾਉਣੀ, ਅਸੀਂ ਘਰ ਨਹੀਂ ਲੈਣੇ, ਤੇ ਪੌਣੇ ਤਿੰਨ ਸੌ ਕਰੋੜ ਦਾ ਘਰ ਜਿਹੜਾ ਸ਼ੀਸ਼ ਮਹਿਲ ਹੈ ਉਹ ਇਹਨੇ ਦਿੱਲੀ 'ਚ ਬਣਾ ਲਿਆ। ਚੰਗੇ ਭਲੇ ਹਸਪਤਾਲ ਚੱਲਦੇ ਸੀ, ਸਾਰੇ ਹੀ ਆਪਣੀਆਂ ਫੋਟੋ ਲਾਉਣ ਦੇ ਕਰਕੇ ਬੰਦ ਕਰ ਲਏ ਤੇ ਕੇਂਦਰ ਨੇ ਸਾਰੇ ਫੰਡ ਬੰਦ ਕਰ ਦਿੱਤੇ। ਤੇ ਦੋ ਸਾਲ ਹੋ ਗਿਆ ਸਾਰੇ ਸਿਸਟਮ ਦਾ, ਤੇ ਫੇਰ ਆ ਕੇ ਉੱਥੇ ਲਿਖ ਕੇ ਦਿਆ ਚਲੋ ਅਸੀਂ ਫੋਟੋ ਲਾ ਦਿੰਦੇ ਹਾਂ, ਤੁਸੀਂ ਸਾਨੂੰ ਪੈਸੇ ਦੇ ਦਿਓ। ਤੇ ਪੰਜਾਬ ਦੀ ਇੱਜ਼ਤ ਦਾ ਇਹਨਾਂ ਲੋਕਾਂ ਨੇ ਛੱਡਿਆ ਕੀ? ਇਸ ਕਰਕੇ ਭਰਾਓ, ਸਾਜ਼ਿਸ਼ਾਂ ਬਹੁਤ ਵੱਡੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ, ਸਾਨੂੰ ਉਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਕਿ ਪੰਜਾਬ ਬੜੀਆਂ ਵੱਡੀਆਂ ਕੋਸ਼ਿਸ਼ਾਂ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀ ਮਾੜਾ ਕੀਤਾ ਸੀ? ਪਹਿਲਾਂ ਬਦਨਾਮ ਕਰਨ ਦੇ ਵਿੱਚ ਕੋਈ ਕੋਸ਼ਿਸ਼ ਨਹੀਂ ਛੱਡੀ, ਤੇ ਜੇ ਸੇਵਾਦਾਰ ਦੇ ਤੌਰ ਤੇ ਸੇਵਾ ਕਰ ਰਹੇ ਸੀ ਸੱਚਖੰਡ ਦਰਬਾਰ ਸਾਹਿਬ ਦੇ ਗੇਟ ਤੇ, ਤੇ ਉੱਥੇ ਜਾਤੀ ਤੌਰ ਤੇ ਖਤਮ ਕਰਨ ਦੀ ਕੋਈ ਕਸਰ ਰਹਿ ਗਈ ਸੀ? ਉਦੋਂ ਗੁਰੂ ਰਾਮਦਾਸ ਮਹਾਰਾਜ ਦਾ ਹੱਥ ਸੀ ਸਿਰ ਤੇ, ਨਹੀਂ ਤਾਂ ਉਸ ਹਾਲਾਤ 'ਚ ਬੰਦਾ ਬਚ ਸਕਦਾ ਸੀ? ਤੇ ਕੱਲ੍ਹ ਜੋ ਉੱਥੇ ਅੰਮ੍ਰਿਤਸਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬੁੱਤ ਤੇ ਜੋ ਕੁਝ ਹੋਇਆ।